ਐਤਕੀ ਫਿਰ China ਗਏ ਖੇਡਣ ਜਿਹੜੀ ਏਸ਼ੀਅਨ ਟਰੋਫੀ ਹੋਈ ਸੀ।
ਹਾਂਜੀ ਹਾਂਜੀ, China ਹੋਈ ਸੀਗੀ।
ਹੂੰ ਅੱਛਾ, ਮੈਂ ਸੁਣਿਆ ਕਿ ਬਾਈ ਖਾਣ ਪੀਣ ਨੂੰ ਬਹੁਤ ਦਿੱਕਤ ਆਈ China ਦੇ ਵਿੱਚ।
ਬਿਲਕੁਲ ਹੀ ਬਿਲਕੁਲ। ਅਸੀਂ ਇਹ ਤਿੰਨ ਚਾਰ ਮੁੰਡੇ ਆ ਜਿਹੜੇ ਵੈਜੀਟੇਰੀਅਨ ਆ, ਸਾਡੇ ਲਈ ਉੱਥੇ China ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਸੀਗੀ, ਕਿਉਂਕਿ ਉੱਥੇ ਵੈਜ ਬਹੁਤ ਜ਼ਿਆਦਾ ਹੀ ਮਤਲਬ ਮਿਲਦਾ ਹੀ ਨਹੀਂ ਸੀਗਾ, ਇਕੱਲੇ ਮਤਲਬ ਚੌਲ ਮਿਲਦੇ ਸੀਗੇ, ਚਾਵਲ।
ਇੰਡੀਅਨ ਫੂਡ ਨਹੀਂ ਸੀਗਾ ਮਿਲਦਾ।
ਇੰਡੀਅਨ ਫੂਡ ਨਹੀਂ ਸੀਗਾ ਉੱਥੇ। ਅਤੇ ਉੱਥੇ ਸਾਨੂੰ ਪਤਾ ਕਿ ਅਸੀਂ ਦਸ ਪੰਦਰਾਂ ਦਿਨ ਕਿੱਦਾਂ ਕੱਢੇ ਆ।
ਅੱਛਾ, ਦੋ ਜਾਣੇ ਸੀ ਟੀਮ 'ਚ?
ਹਾਂਜੀ ਹਾਂਜੀ, ਦੋ ਜਣੇ ਸੀ, ਮੈਂ ਅਤੇ ਜਰਮਨਪ੍ਰੀਤ,
ਕੌਣ ਦੂਸਰਾ ਕੌਣ ਸੀ ਨਾ? ਹਾਂ, ਜਰਮਨ। ਉਹ ਵੀ ਭਾਜੀ ਹੁਣੀ ਹਨਾ ਨਹੀਂ ਖਾਂਦੇ ਨਾਨ ਵੈਜ।
ਉਹ ਵੀ ਪਿਓਰ ਵੈਜੀਟੇਰੀਅਨ ਆ। ਇੱਕ ਤਾਂ ਉਹਨਾਂ ਨੂੰ ਸਮਝਾਉਣਾ ਬਹੁਤ ਸਾਡੇ ਲਈ ਮੁਸ਼ਕਿਲ ਸੀਗਾ, ਕਿਉਂਕਿ ਉਹਨਾਂ ਨੂੰ ਇੰਨੀ ਜ਼ਿਆਦਾ ਇੰਗਲਿਸ਼ ਵੀ ਨਹੀਂ ਆਉਂਦੀ ਸੀਗੀ, ਅਤੇ ਉਹ ਟਰਾਂਸਲੇਟ ਅਸੀਂ ਕਰਦੇ ਸੀਗੇ ਉੱਤੇ ਗੂਗਲ ਦੇ ਉੱਤੇ, ਅਤੇ ਉਹ ਉਹਨਾਂ ਨੂੰ ਸਮਝਾਉਂਦੇ ਸੀਗੇ ਕਿ ਸਾਨੂੰ ਇਹ ਚੀਜ਼ ਚਾਹੀਦੀ ਆ, ਅਤੇ ਫਿਰ ਜਾ ਕੇ ਉਹ ਸਮਝਦੇ ਸੀਗੇ।
ਅੱਛਾ, ਜ਼ਿਆਦਾ ਹੱਥ ਕਿਹਦਾ ਤੰਗ ਆ ਵੀ ਜਿਹਨੂੰ ਉੱਕਾ ਹੀ ਨਹੀਂ ਪਤਾ ਲੱਗਦਾ ਵੀ ਉਹ ਦੂਜੇ ਦੀ ਮਦਦ ਲੈਂਦਾ, ਯਾਰ ਤੂੰ ਹੀ ਮੇਰੇ ਲਈ ਆਹ ਆਰਡਰ ਕਰ ਦੇ। ਉਹ ਇਦਾਂ ਦਾ ਵੀ ਪਲੇਅਰ ਹੁੰਦਾ ਨਾ ਵੀ ਯਾਰ ਮੇਰਾ ਤੇ ਬੜਾ ਹੱਥ ਤੰਗ ਜਿਹਾ ਆ, ਮੇਰੇ ਲਈ ਤੂੰ ਵੀ ਤੂੰ ਹੀ ਆਰਡਰ ਕਰ ਦੇ ਮੇਰੇ ਲਈ।
ਹਾਂਜੀ, ਪਰ ਮੈਂ ਨਾਂ ਨਹੀਂ ਲੈਣਾ ਹੈਗਾ, ਹੈਗੇ ਇੱਦਾਂ ਦੇ ਹੁੰਦੇ ਆ ਟੀਮ ਦੇ ਵਿੱਚ ਦੋ ਤਿੰਨ ਜਣੇ।
ਮੈਨੂੰ ਲੱਗਦਾ ਕਿੰਨੇ ਪਲੇਅਰ ਐਤਕੀ ਫਿਰ China ਗਏ ਖੇਡਣ ਜਿਹੜੀ ਏਸ਼ੀਅਨ ਟਰੋਫੀ ਹੋਈ ਸੀ।
ਹਾਂਜੀ ਹਾਂਜੀ, China ਹੋਈ ਸੀਗੀ।
ਹੂੰ ਅੱਛਾ, ਮੈਂ ਸੁਣਿਆ ਕਿ ਬਾਈ ਖਾਣ ਪੀਣ ਨੂੰ ਬਹੁਤ ਦਿੱਕਤ ਆਈ China ਦੇ ਵਿੱਚ।
ਬਿਲਕੁਲ ਹੀ ਬਿਲਕੁਲ। ਅਸੀਂ ਇਹ ਤਿੰਨ ਚਾਰ ਮੁੰਡੇ ਆ ਜਿਹੜੇ ਵੈਜੀਟੇਰੀਅਨ ਆ, ਸਾਡੇ ਲਈ ਉੱਥੇ China ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਸੀਗੀ, ਕਿਉਂਕਿ ਉੱਥੇ ਵੈਜ ਬਹੁਤ ਜ਼ਿਆਦਾ ਹੀ ਮਤਲਬ ਮਿਲਦਾ ਹੀ ਨਹੀਂ ਸੀਗਾ, ਇਕੱਲੇ ਮਤਲਬ ਚੌਲ ਮਿਲਦੇ ਸੀਗੇ, ਚਾਵਲ।
ਇੰਡੀਅਨ ਫੂਡ ਨਹੀਂ ਸੀਗਾ ਮਿਲਦਾ।
ਇੰਡੀਅਨ ਫੂਡ ਨਹੀਂ ਸੀਗਾ ਉੱਥੇ।
ਅੱਛਾ।
ਹਾਂਜੀ, ਜਿੱਥੇ ਅਸੀਂ ਸਾਡੀ ਰਿਹਾਇਸ਼ ਸੀਗੀ ਨਾ, ਅਤੇ ਉੱਥੇ ਇੰਡੀਅਨ ਫੂਡ ਨਹੀਂ ਸੀਗਾ, ਅਤੇ ਉੱਥੇ ਸਾਨੂੰ ਪਤਾ ਕਿ ਅਸੀਂ ਦਸ ਪੰਦਰਾਂ ਦਿਨ ਕਿੱਦਾਂ ਕੱਢੇ ਆ।
ਅੱਛਾ, ਦੋ ਜਾਣੇ ਸੀ ਟੀਮ 'ਚ?
ਹਾਂਜੀ ਹਾਂਜੀ, ਦੋ ਜਣੇ ਸੀ, ਮੈਂ ਅਤੇ ਜਰਮਨਪ੍ਰੀਤ,
ਕੌਣ ਦੂਸਰਾ ਕੌਣ ਸੀ ਨਾ? ਹਾਂ, ਜਰਮਨ। ਉਹ ਵੀ ਭਾਜੀ ਹੁਣੀ ਹਨਾ ਨਹੀਂ ਖਾਂਦੇ ਨਾਨ ਵੈਜ।
ਉਹ ਵੀ ਪਿਓਰ ਵੈਜੀਟੇਰੀਅਨ ਆ।
ਤੇ ਫਿਰ ਕਿੱਦਾਂ ਕਰਦੇ ਰਹੇ ਹੋ ਸਫ਼ਰ ਸਾਰਾ, ਨਿਊਡਲ ਵਗੈਰਾ ਖਾ ਕੇ?
ਹਾਂਜੀ, ਨਿਊਡਲ ਵੀ ਖਾਧੇ ਆ ਜੀ, ਅਤੇ ਜੋ ਅਸੀਂ ਇੰਡੀਆ ਤੋਂ ਮਾੜਾ ਮੋਟਾ ਖਾਣ ਲਈ ਲੈ ਕੇ ਗਏ ਸੀਗੇ, ਉਹ ਤਾਂ ਬਾਅਦ ਤਿੰਨ ਚਾਰ ਦਿਨ ਬਾਅਦ ਖਤਮ ਹੋ ਗਿਆ ਸੀਗਾ।
ਹਾਂ ਹਾਂ।
ਅਤੇ ਫਿਰ ਬਸ ਜਿਹੜੇ ਉਹਨਾਂ ਨੂੰ ਅਸੀਂ ਇੱਕ ਤਾਂ ਉਹਨਾਂ ਨੂੰ ਸਮਝਾਉਣਾ ਬਹੁਤ ਸਾਡੇ ਲਈ ਮੁਸ਼ਕਿਲ ਸੀਗਾ, ਕਿਉਂਕਿ ਉਹਨਾਂ ਨੂੰ ਇੰਨੀ ਜ਼ਿਆਦਾ ਇੰਗਲਿਸ਼ ਵੀ ਨਹੀਂ ਆਉਂਦੀ ਸੀਗੀ, ਅਤੇ ਉਹ ਟਰਾਂਸਲੇਟ ਅਸੀਂ ਕਰਦੇ ਸੀਗੇ ਉੱਤੇ ਗੂਗਲ ਦੇ ਉੱਤੇ, ਅਤੇ ਉਹ ਫਿਰ ਉਹਨਾਂ ਨੂੰ ਸਮਝਾਉਂਦੇ ਸੀਗੇ ਕਿ ਸਾਨੂੰ ਇਹ ਚੀਜ਼ ਚਾਹੀਦੀ ਆ, ਅਤੇ ਫਿਰ ਜਾ ਕੇ ਉਹ ਸਮਝਦੇ ਸੀਗੇ।
ਅੱਛਾ ਅੱਛਾ, ਪਲੇਅਰਾਂ ਦੇ ਨਾਲ ਵੀ ਇਦਾਂ ਹੁੰਦਾ, ਪਹਿਲਾਂ ਸਮਝਾਉਣਾ ਪੈਂਦਾ ਵੀ ਮੈਨੂੰ ਆਹ ਚੀਜ਼ ਦੇ ਦਿਓ।
ਹਾਂਜੀ ਹਾਂਜੀ, ਉਹਨਾਂ ਨੂੰ ਫੋਟੋ ਦਿਖਾਉਣੀ ਪੈਂਦੀ ਆ ਅਤੇ ਦੱਸਣਾ ਪੈਂਦਾ ਕਿ ਸਾਨੂੰ ਇਹ ਚੀਜ਼ ਚਾਹੀਦੀ ਆ।
ਅੱਛਾ ਜੀ, ਜ਼ਿਆਦਾ ਹੱਥ ਕਿਹਦਾ ਤੰਗ ਆ ਵੀ ਜਿਹਨੂੰ ਉੱਕਾ ਹੀ ਨਹੀਂ ਪਤਾ ਲੱਗਦਾ ਵੀ ਉਹ ਦੂਜੇ ਦੀ ਮਦਦ ਲੈਂਦਾ, ਯਾਰ ਤੂੰ ਹੀ ਮੇਰੇ ਲਈ ਆਹ ਆਰਡਰ ਕਰ ਦੇ। ਉਹ ਇਦਾਂ ਦਾ ਵੀ ਪਲੇਅਰ ਹੁੰਦਾ ਨਾ ਵੀ ਯਾਰ ਮੇਰਾ ਤੇ ਬੜਾ ਹੱਥ ਤੰਗ ਜਿਹਾ ਆ, ਮੇਰੇ ਲਈ ਤੂੰ ਵੀ ਤੂੰ ਹੀ ਆਰਡਰ ਕਰ ਦੇ ਮੇਰੇ ਲਈ।
ਹਾਂਜੀ, ਪਰ ਮੈਂ ਨਾਂ ਨਹੀਂ ਲੈਣਾ ਹੈਗਾ, ਹੈਗੇ ਇੱਦਾਂ ਦੇ ਹੁੰਦੇ ਆ ਟੀਮ ਦੇ ਵਿੱਚ ਦੋ ਤਿੰਨ ਜਣੇ।
ਮੈਨੂੰ ਲੱਗਦਾ ਕਿੰਨੇ ਪਲੇਅਰ
ਹਾਂਜੀ, ਦੋ ਤਿੰਨ ਹੁੰਦੇ ਹੀ ਆ ਜੀ, ਇਹਨਾਂ ਨੂੰ ਮਤਲਬ ਇੰਗਲਿਸ਼ ਵੱਲੋਂ ਹੱਥ ਤੰਗ ਹੁੰਦਾ, ਔਡਰ ਲਈ ਕਹਿ ਦਿੰਦੇ ਕਿ ਯਾਰ ਹੁਣ ਆਹ ਮਾੜਾ ਕਰੀ ਔਡਰ।
ਹੈ। ਅੱਛਾ ਅੱਛਾ, ਮਾੜਾ ਜਿਹਾ ਕਰਦੇ ਆਰਡਰ ਹੈ।